Ranna Hoeya Aukha, Ranna Hoeya Aukha, Ranna Hoeya Aukha, Ranna Hoeya Aukha। ਇਹ she is also artist. Side ਤੇ ਨਾ ਕਰੋ, ਕੱਲ੍ਹ ਨੂੰ ਇਹਦੀਆਂ Interview ਲੈਂਦੇ ਫਿਰੋਗੇ ਤੁਸੀਂ। Ranna Hoeya Aukha, Ranna Hoeya Aukha, Ranna Hoeya Aukha, Ranna Hoeya Aukha। ਇੱਕ ਬੱਚੇ ਨੂੰ ਮੂਹਰੇ ਆਉਣ ਦਾ ਲਾਲਚ ਨਹੀਂ, ਪਿੱਛੇ ਰਹਿਣ ਦਾ, ਪਰ ਮੈਂ ਉਹਦੀ ਬਾਂਹ ਫੜ ਕੇ ਅੱਗੇ ਲੈ ਕੇ ਆਇਆ। ਤੁਹਾਨੂੰ ਅੱਗੇ ਸਫਾਈ ਨਹੀਂ ਦੇਣੀ ਚਾਹੀਦੀ ਸੀ।
ਮੈਂ ਪੂਰੀ ਫਿਲਮ ਦੇ ਵਿੱਚ ਇਹੀ ਲੱਭਦਾ ਰਿਹਾ ਵੀ ਕਦੋਂ ਨਾਮ ਆਉਂਦਾ, ਜਲੰਧਰ ਕਿਉਂ ਨਾਮ ਰੱਖਿਆ ਗਿਆ, ਜਲੰਧਰ ਨਾਮ ਕਿਉਂ ਰੱਖਿਆ ਗਿਆ?
ਇਹ ਜਗਦੀਪ ਵੜਿੰਗ ਦੱਸੇਗਾ।
ਜੋ ਆਪਣੇ ਅੱਖਰਾਂ ਨੂੰ ਬੁਣ ਕੇ ਲੀੜਾ ਪਾਉਣ ਲਈ ਆਪਣੇ ਤਨ ਨੂੰ ਦਿੰਦੇ ਨੇ ਗਿਆਨ ਦਾ, ਉਹਨਾਂ ਨੂੰ ਕਹਿੰਦੇ ਨੇ ਰਾਣਾ ਰਣਬੀਰ। ਬਾਈ ਜੀ, ਸਭ ਤੋਂ ਪਹਿਲਾਂ ਬਹੁਤ ਬਹੁਤ ਮੁਬਾਰਕਾਂ ਹੁਸ਼ਿਆਰ ਸਿੰਘ ਲਈ।
Thank you ਜੀ, thank you very much.
ਕਿਵੇਂ ਹੋ?
ਬਹੁਤ ਵਧੀਆ ਜੀ, ਚੜ੍ਹਦੀ ਕਲਾ, ਗੁੱਡ।
ਐਡਾ ਕਮਾਲ ਦਾ ਵਿਸ਼ਾ, ਜਿਸ ਵਿਸ਼ੇ ਦੀ ਲੋੜ ਸਾਡੇ ਸਮਾਜ ਨੂੰ ਸੀ, ਤੁਸੀਂ ਸਾਹਮਣੇ ਲੈ ਕੇ ਆਏ ਹੋ। ਸਭ ਤੋਂ ਪਹਿਲਾਂ ਤੁਹਾਨੂੰ ਬਹੁਤ ਬਹੁਤ ਮੁਬਾਰਕ ਇਸ ਵਿਸ਼ੇ ਵਾਸਤੇ।
ਤੁਹਾਨੂੰ ਵੀ ਸਾਰਿਆਂ ਨੂੰ ਮੁਬਾਰਕਾਂ, ਜਿਹੜਾ ਅੱਜ ਦੇ ਸਮੇਂ ਦੇ ਵਿੱਚ ਤੁਸੀਂ ਮੀਡੀਆ ਨੇ ਇਹ ਫਿਲਮ ਦੇਖੀ ਔਰ ਸਰਾਹ ਵੀ ਰਹੇ ਹੋ, ਤੁਹਾਡੀਆਂ ਅੱਖਾਂ ਦੱਸ ਰਹੀਆਂ ਨੇ ਕਿ ਤੁਹਾਨੂੰ ਇਹ she is also artist. Side ਤੇ ਨਾ ਕਰੋ, ਕੱਲ੍ਹ ਨੂੰ ਇਹਦੀਆਂ Interview ਲੈਂਦੇ ਫਿਰੋਗੇ ਤੁਸੀਂ। ਇਸ ਬੱਚੇ ਨੇ ਬਹੁਤ ਸੋਹਣਾ ਕੰਮ ਕੀਤਾ ਔਰ ਇਹ ਤੁਹਾਨੂੰ ਸ਼ਾਬਾਸ਼ ਦੇਣੀ ਚਾਹੀਦੀ ਹੈ ਕਿ ਇੱਕ ਬੱਚੇ ਨੂੰ ਮੂਹਰੇ ਆਉਣ ਦਾ ਲਾਲਚ ਨਹੀਂ, ਪਿੱਛੇ ਰਹਿਣ ਦਾ, ਪਰ ਮੈਂ ਉਹਦੀ ਬਾਂਹ ਫੜ ਕੇ ਅੱਗੇ ਲੈ ਕੇ ਆਇਆ। ਤੁਹਾਨੂੰ ਅੱਗੇ ਸਫਾਈ ਨਹੀਂ ਦੇਣੀ ਚਾਹੀਦੀ ਸੀ। ਤੁਹਾਨੂੰ ਵਧੀਆ ਮਿਲ ਗਿਆ ਕਲਿੱਪ ਕਿ Ranna Hoeya Aukha, Ranna Hoeya Aukha, Ranna Hoeya Aukha, Ranna Hoeya Aukha, ਤੁਸੀਂ ਲਾ ਦਿਓ, ਠੀਕ ਹੈ ਨਾ? ਤੁਹਾਨੂੰ ਵਧੀਆ ਕਲਿੱਪ ਮਿਲ ਗਿਆ। ਪਰ ਇਸ ਬੱਚੀ ਨੇ ਔਰ ਜਿੰਨੇ ਵੀ ਬੱਚੇ ਸੀ ਸਾਰਿਆਂ ਨੇ ਬਹੁਤ ਵਧੀਆ ਕੰਮ ਕੀਤਾ। ਨਵੇਂ ਆਰਟਿਸਟ ਆਏ ਨੇ ਔਰ ਬਹੁਤ ਵੱਖਰਾ ਸਬਜੈਕਟ ਹੈ। ਇਹਨਾਂ ਦੇ ਮਾਪਿਆਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਔਰ ਤੁਹਾਡੀ ਹਲੇ ਸ਼ੁਰੂਆਤ ਹੈ, ਮਿਹਨਤ ਨਾਲ ਅੱਗੇ ਵਧੋ ਔਰ ਬਹੁਤ ਅੱਛੀ ਫਿਲਮ ਹੈ। ਤੁਸੀਂ ਜ਼ਰੂਰ ਹੁਸ਼ਿਆਰ ਸਿੰਘ ਦੇਖ ਕੇ ਆਓ ਔਰ ਖਾਸ ਤੌਰ ਤੇ ਮਾਪਿਆਂ ਤੇ ਅਧਿਆਪਕਾਂ ਨੂੰ ਪਹਿਲਾਂ ਦੇਖਣੀ ਚਾਹੀਦੀ ਹੈ, ਬੱਚਿਆਂ ਲਈ ਬਾਅਦ ਦੇ ਵਿੱਚ।
ਅੱਛਾ, ਜਿਹੜੀ ਹੈ ਨਾ ਆਪਣੇ ਇੱਕ ਦੌੜ ਲੱਗੀ ਹੋਈ ਡਿਗਰੀਆਂ ਦੀ ਕਿ ਡਿਗਰੀਆਂ ਚਾਹੀਦੀਆਂ, ਡਿਗਰੀਆਂ ਚਾਹੀਦੀਆਂ, ਅਸਲ ਜ਼ਿੰਦਗੀ ਵਿੱਚ ਭਾਵੇਂ ਅਸੀਂ ਕੁਝ ਨਹੀਂ ਸਿੱਖਿਆ ਹੁੰਦਾ, ਇਸ ਬਾਰੇ ਤੁਹਾਡਾ ਕੀ ਕਹਿਣਾ?
ਡਿਗਰੀਆਂ ਬਿਨਾਂ ਨੌਕਰੀ ਨਹੀਂ ਮਿਲਣੀ, ਪਰ ਕੱਲੀਆਂ ਡਿਗਰੀਆਂ ਦੇ ਨਾਲ ਤੁਸੀਂ ਅੱਗੇ ਨਹੀਂ ਵਧ ਸਕਣਾ। ਸੋ ਦੋਨੇ ਚੀਜ਼ਾਂ ਜ਼ਰੂਰੀ ਨੇ, ਇਨਸਾਨ ਹੋਣਾ ਵੀ ਜ਼ਰੂਰੀ ਹੈ ਔਰ ਡਿਗਰੀਆਂ ਦੇ ਨਾਲ ਤੁਹਾਡਾ ਅੱਗੇ ਵਧਣਾ ਵੀ ਜ਼ਰੂਰੀ ਹੈ। ਸੋ ਵੱਡੀ ਗੱਲ ਹੈ ਕਿ ਸਕੂਲਾਂ ਵਿੱਚ ਕੱਲਾ ਡਿਗਰੀਆਂ ਦੇ ਉੱਤੇ ਹੀ ਜਾਂ ਨੰਬਰਾਂ ਦੇ ਉੱਤੇ ਹੀ ਜ਼ੋਰ ਨਾ ਜਾਵੇ, ਨੰਬਰਾਂ ਦੀ ਦੌੜ ਚੋਂ ਬਾਹਰ ਕੱਢ ਕੇ ਇਨਸਾਨ ਬਣਨ ਦੇ ਉੱਤੇ ਲਾਇਆ ਜਾਵੇ। ਇਹੀ ਗੱਲ ਜਗਦੀਪ ਵੜਿੰਗ ਨੇ ਇੱਕ ਰਾਈਟਰ ਦੇ ਤੌਰ ਤੇ ਕਹੀ ਔਰ ਉਦੇ ਪ੍ਰਤਾਪ ਨੇ ਇੱਕ ਡਾਇਰੈਕਸ਼ਨ ਦੇ ਵਿੱਚ ਆਪਣੀ ਦੇ ਵਿੱਚ ਸੋਹਣੀ ਫਿਲਮ ਨਿੱਟ ਕੀਤੀ ਹੈ, ਐਗਜ਼ੀਕਿਊਟ ਬਹੁਤ ਸੋਹਣੀ ਕੀਤੀ ਹੈ ਫਿਲਮ ਔਰ ਪ੍ਰੋਡਿਊਸਰਸ ਨੇ ਇੰਨਾ ਸੋਹਣਾ ਖਰਚਾ ਕਰਕੇ ਇੰਨੀ ਖੂਬਸੂਰਤ ਫਿਲਮ ਲੋਕਾਂ ਅੱਗੇ ਲਿਆਂਦੀ ਹੈ। ਮਨੀਸ਼ ਸਾਹਨੀ ਜੀ, ਸੁਵਿਧਾ ਸਾਹਨੀ ਜੀ, ਸਤਿੰਦਰ ਸਰਤਾਜ ਜੀ, ਬਹੁਤ ਕਮਾਲ ਦੀ ਫਿਲਮ ਹੈ ਔਰ ਦਰਸ਼ਕਾਂ ਦਾ ਫਰਜ਼ ਬਣਦਾ ਕਿ ਇਹੋ ਜਿਹੀ ਫਿਲਮ ਨੂੰ ਹੁੰਗਾਰਾ ਦੇਣ।
ਇੱਕ ਆਖਰੀ ਸਵਾਲ ਜੀ, ਮੈਂ ਪੂਰੀ ਫਿਲਮ ਦੇ ਵਿੱਚ ਇਹੀ ਲੱਭਦਾ ਰਿਹਾ ਵੀ ਕਦੋਂ ਨਾਮ ਆਉਂਦਾ, ਜਲੰਧਰ ਕਿਉਂ ਨਾਮ ਰੱਖਿਆ ਗਿਆ, ਜਲੰਧਰ ਨਾਮ ਕਿਉਂ ਰੱਖਿਆ ਗਿਆ?
ਇਹ ਜਗਦੀਪ ਵੜਿੰਗ ਦੱਸੇਗਾ।